ਸ਼ਲੋਕ। ਥਾਕੇ ਬਹੁ ਬਹੁ ਬਿਧ ਘਾਲਤੇ, ਤ੍ਰਿਪਤ ਨ ਤ੍ਰਿਸ਼ਨਾ ਲਾਥ। ਸੰਚਿ ਸੰਚਿ ਸਾਕਤ ਮੂਏ, ਨਾਨਕ ਮਾਇਆ ਨਾ ਸਾਥ।
ਬਾਵਨ ਅੱਖਰੀ ਬਾਣੀ ਦਾ ਨਾਮ ਹੈ ਗਉੜੀ ਬਾਵਨ ਅੱਖਰੀ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦੀ ਇਹ ਬਾਣੀ ਹੈ ਤੇ ਤੇਤੀਵੀਂ ਪੌੜੀ ਜਿਹਦਾ ਸ਼ਲੋਕ ਤੁਸੀਂ ਪੜ੍ਹਿਆ, ਸ਼ਲੋਕ ਹੈ ਥਾਕੇ ਬਹੁ ਵਿਧ ਘਾਲਤੇ। ਪਰਮਾਤਮਾ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਜਿੰਨੀ ਮਰਜ਼ੀ ਕੋਈ ਮਿਹਨਤ ਕਰ ਲਵੇ, ਜਿੰਨੀ ਮਰਜ਼ੀ ਕੋਈ ਘਾਲਣਾ ਘਾਲ ਲਵੇ, ਜਦ ਤੱਕ ਨਾਮ ਨਹੀਂ ਨਾ ਜਪਿਆ। ਹੁਣ ਘਾਲਣਾ ਇਹ ਨਹੀਂ ਵੀ ਇਕੱਲੀ ਘਰਾਂ ਦੇ ਕੰਮਾਂ ਦੀ ਜਾਂ ਹੋਰ ਘਾਲਣਾ 'ਚ ਮਤਲਬ ਇਹ ਹੁੰਦਾ, ਚਾਹੇ ਸਵੇਰੇ ਉੱਠਦਾ ਵੀ ਹੈਗਾ ਅੰਮ੍ਰਿਤ ਵੇਲੇ, ਬਾਣੀਆਂ ਵੀ ਪੰਜ ਪੜ੍ਹਦਾ ਹੈ, ਤੋ ਫਿਰ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਹਿੰਦੇ ਨੇ ਭਾਈ ਉਹਦੀ ਤ੍ਰਿਸ਼ਨਾ ਨਹੀਂ ਮੁੱਕਦੀ। ਤ੍ਰਿਸ਼ਨਾ ਕਿਹੜੀ ਹੈ? ਆਹ ਵੀ ਕਮਾ ਲਵਾਂ, ਆਹ ਵੀ ਕਮਾ ਲਵਾਂ, ਆਹ ਵੀ ਇਕੱਠਾ ਕਰ ਲਵਾਂ। ਥਾਕੇ ਬਹੁ ਵਿਧ ਘਾਲਤੇ, ਚਾਹੇ ਕੋਈ ਨਾਮ ਜਪਣ ਦੀ ਵੀ ਘਾਲਣਾ ਕਰ ਲਵੇ, ਜੇ ਰੱਬ ਦੀ ਕਿਰਪਾ ਨਾ ਹੋਵੇ, ਮਿਹਰ ਨਾ ਹੋਵੇ ਨਾ, ਤਾਂ ਉਹਦੀ ਤ੍ਰਿਸ਼ਨਾ ਕਦੇ ਮਿਟਦੀ ਨਹੀਂ ਹੈ। ਹੁਣ ਇਹ ਸ਼ਬਦ ਹੈਗਾ ਦੁਨਿਆਵੀ ਪਦਾਰਥਾਂ ਦਾ, ਥਾਕੇ ਬਹੁ ਵਿਧ ਘਾਲਤੇ, ਬੜੀ ਘਾਲਣਾ ਕਰਦੇ ਥੱਕ, ਵਿਧ ਦੇ ਧੱਦੇ ਨੂੰ ਸਿਆਰੀ ਲੱਗੀ ਹੋਈ, ਅਰਥ ਹੈ ਵਿਧੀ, ਇਹਨੂੰ ਕਹਿੰਦੇ ਅਸੀਂ ਕਈ ਵਿਧੀਆਂ ਵਰਤ ਲਈਆਂ ਹਨਾ, ਬਹੁ ਵਿਧ, ਬਹੁ ਵਿਧੀਆਂ, ਬਹੁਤੀਆਂ ਵਿਧੀਆਂ, ਉਹਨਾਂ ਨੇ ਬੜੀਆਂ ਵਿਧੀਆਂ ਵਰਤੀਆਂ, ਘਾਲਣਾ ਕੀਤੀ ਲੋਕਾਂ ਨੇ ਜਿਨ੍ਹਾਂ ਨੇ ਕਮਾਈ ਕੀਤੀ ਹੈ ਨਾ, ਤ੍ਰਿਪਤ ਨਾ, ਉਹਨਾਂ ਦੀ ਤ੍ਰਿਪਤੀ ਨਹੀਂ ਹੋਈ। ਤ੍ਰਿਪਤ ਦੇ ਤੱਤੇ ਨੂੰ ਸਿਆਰੀ ਹੈ, ਤੱਤਾ ਸਿਆਰੀ ਪੈਰ ਚਰਾਰਾ ਪੱਪਾ ਤੱਤੇ ਸਿਹਾਰੀ, ਇਹਨੂੰ ਕਹਿੰਦੇ ਤ੍ਰਿਪਤ। ਅਸਲ ਇਹਦਾ ਅਰਥ ਹੈ ਤ੍ਰਿਪਤੀ, ਇਸਤਰੀ ਲਿੰਗ ਸ਼ਬਦ ਹੈ ਵੀ ਤ੍ਰਿਪਤੀ ਨਹੀਂ ਹੋਣੀ ਕਦੇ, ਹੈ ਨਾ। ਨਾ ਤ੍ਰਿਸ਼ਨਾ ਲਾਥ, ਤ੍ਰਿਸ਼ਨਾ ਪਤਾ ਕਿਆ ਹੁੰਦੀ? ਤ੍ਰਿਸ਼ਨਾ ਹੁੰਦੀ ਵੀ ਜਿਹੜੀ ਚੀਜ਼ ਮੇਰੇ ਕੋਲ ਹੈਗੀ ਉਹ ਨਹੀਂ ਦੇਖਣੀ, ਜਿਹੜੀ ਨਹੀਂ ਚੀਜ਼ ਉਹਦੇ ਮਗਰ ਭੱਜਣਾ, ਉਹਨੂੰ ਕਹਿੰਦੇ ਤ੍ਰਿਸ਼ਨਾ। ਬੰਦੇ ਕੋਲ ਆਪਣੇ ਕੋਲ ਬਹੁਤ ਕੁਛ ਹੁੰਦਾ, ਪਰ ਅੱਗੇ ਅੱਗੇ ਉਹ ਵੀ ਆ ਜਾਵੇ, ਉਹ ਵੀ ਆ ਜਾਵੇ, ਜਿਹੜੀ ਨਹੀਂ ਕੋਲ ਚੀਜ਼ ਉਹਦੇ ਮਗਰ ਫਿਰ ਭੱਜਿਆ ਹੀ ਰਹਿੰਦਾ, ਉਹਨੂੰ ਤ੍ਰਿਸ਼ਨਾ ਕਹਿੰਦੇ। ਤੋ ਸਤਿਗੁਰੂ ਪਾਤਸ਼ਾਹ ਵੀ ਕਹਿੰਦੇ ਨੇ ਗੁਰਬਾਣੀ 'ਚ ਵੀ ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ, ਕੋਟ ਜੋਰੇ ਲੱਖ ਕਰੋਰੇ ਮਨ ਨਾ ਹੋਰੇ, ਪਰੈ ਪਰੈ ਹੀ ਕੋ ਲੁਝੀ ਹੈ। ਤ੍ਰਿਸ਼ਨਾ ਮਿਟਦੀ ਨਹੀਂ, ਕਹਿੰਦਾ ਹੋਰ ਆ ਜਾਵੇ, ਹੋਰ ਆ ਜਾਵੇ। ਤੋ ਸਤਿਗੁਰ ਕਹਿੰਦੇ ਬਹੁਤ ਘਾਲਣਾ ਘਾਲਦੇ, ਮਿਹਨਤਾਂ ਕਮਾਈਆਂ ਕਰਦੇ ਥੱਕ ਗਏ, ਤ੍ਰਿਸ਼ਨਾ ਲੱਥੀ ਹੋਈ ਨਹੀਂ, ਤ੍ਰਿਸ਼ਨਾ ਮੁੱਕੀ ਹੋਈ, ਉਹਨਾਂ ਨੂੰ ਤ੍ਰਿਪਤੀ ਨਹੀਂ ਕਦੇ ਆਈ ਹੈ। ਅੱਗੇ ਪੜੋ। ਸੰਚ ਸੰਚ
ਸੰਚਿ ਸੰਚਿ ਸਾਕਤ ਮੂਏ, ਨਾਨਕ ਮਾਇਆ ਨਾ ਮਾਇਆ ਨਾ ਸਾਥ।
ਹਾਂ, ਨਾਨਕ ਦਾ ਕੱਕਾ ਮੁਕਤਾ, ਇਸ ਕਰਕੇ ਸੰਬੋਧਨ ਕਰਨਾ ਨਾਨਕ ਮਾਇਆ ਨਾ ਸਾਥ। ਸਤਿਗੁਰ ਕਹਿੰਦੇ ਸੰਚ, ਸੱਸੇ ਨੂੰ ਟਿੱਪੀ ਚੱਚੇ ਸਿਹਾਰੀ, ਸੰਚ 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 ਕਦਾ ਹੁੰਦਾ ਨਾ, ਸੰਚ ਕੇ ਇਕੱਠੀ ਕਰਕੇ, ਸਿਹਾਰੀ ਲੱਗਣ ਕਰਕੇ ਅਰਥ ਬਣ ਗਿਆ ਸੰਚ ਕੇ। ਸੰਚ ਸੰਚ ਭਾਵ ਇਕੱਠੀ ਕਰ ਕਰਕੇ। ਸੰਚ ਸੰਚ ਸਾਕਤ ਮੂਏ, ਸਾਕਤ ਕੌਣ ਹੁੰਦਾ? ਜਿਹੜਾ ਰੱਬ ਤੋਂ ਟੁੱਟਿਆ ਹੋਵੇ, ਜਿਹੜਾ ਰੱਬ ਦੀ ਬੰਦਗੀ ਨਾ ਕਰੇ।
ਠੀਕ ਹੈ।
ਤਾਂ ਸਤਿਗੁਰ ਕਹਿੰਦੇ ਨੇ ਸੰਚ ਸੰਚ ਸਾਕਤ ਮੂਏ ਨਾਨਕ, ਹੇ ਨਾਨਕ ਮਾਇਆ ਨਾ ਸਾਥ। ਪਰ ਜਦੋਂ ਮਰਨ ਲੱਗੇ ਮਾਇਆ ਨਾ ਸਾਥ ਨਹੀਂ ਦਿੱਤਾ।
ਕਈ ਵਾਰ ਤਾਂ ਇਸ ਦੁਨੀਆ 'ਚ ਵੀ ਨਹੀਂ ਮਾਇਆ ਸਾਥ ਦਿੰਦੀ ਹੈ। ਜੇ ਬਿਮਾਰੀ ਕੋਈ ਭਿਆਨਕ ਲੱਗ ਜਾਵੇ, ਜਿੰਨੀ ਮਰਜ਼ੀ ਮਾਇਆ ਖਰਚ ਲਓ, ਠੀਕ ਨਹੀਂ ਹੁੰਦਾ ਬੰਦਾ, ਫਿਰ ਤਾਂ ਮਾਇਆ ਕਿਸੇ ਕੰਮ ਨਹੀਂ ਨਾ ਆਉਂਦੀ। ਉਹ ਤਾਂ ਕਰੋਨਾ ਦੇ ਦੌਰ 'ਚ ਦੇਖ ਲਿਆ ਵੀ ਲੋਕਾਂ ਨੇ ਕਿੱਦਾਂ ਪੈਸੇ ਵਗਾ ਵਗਾ ਮਾਰੇ, ਜਿਸ ਵੇਲੇ ਮਰਨ ਲੱਗੀ ਕੋਈ ਵਿਚਾਰ ਨਹੀਂ ਹੁੰਦਾ ਸੀ। ਤੋ ਇਹ ਮਾਇਆ ਜਿਹੜੀ ਹੈ ਗੁਜ਼ਾਰਾ ਹੈ ਜ਼ਰੂਰ, ਗੁਜ਼ਾਰਾ ਇਹਦੇ ਬਿਨਾਂ ਹੋਣਾ ਨਹੀਂ ਹੈ, ਪਰ ਜਿਹੜੇ ਇਸ ਪਾਸੇ ਹੀ ਹੋ ਕੇ ਤੁਰ ਜਾਂਦੇ ਨਾ, ਸਤਿਗੁਰ ਕਹਿੰਦੇ ਉਹਨਾਂ ਨੂੰ ਕਦੇ ਤ੍ਰਿਪਤੀ ਨਹੀਂ ਮਿਲਦੀ ਹੈ। ਇਹ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ। ਹਾਂਜੀ।